ਕਿਉਂਕਿ ਕਿਤੇ ਨਾ ਕਿਤੇ ਜਿਵੇਂ ਬਾਈ ਗੱਲ ਕਰਦੇ, ਇਹਦਾ ਸਲੋਗਨ ਆ ਵੀ ਹਰ ਇੱਕ ਬੰਦਾ ਹੀ ਕਿਤੇ ਨਾ ਕਿਤੇ ਥੋੜਾ ਬਹੁਤਾ ਚੌਰਾ ਤਾਂ ਹੁੰਦਾ ਹੀ ਹੈ। ਇੱਕ ਭੁੱਖ ਹੁੰਦੀ ਆ ਬਾਈ, ਰਿਸ਼ਤਿਆਂ ਦੀ ਭੁੱਖ। ਉਸ ਬੰਦੇ ਦੇ ਅੰਦਰ ਇੱਕ ਚੀਜ਼ ਦੀ ਭੁੱਖ ਸੀ। ਉਹ ਪਤਾ ਕੀ ਕਰਦਾ ਸੀ? ਨਿੱਕੇ ਨਿੱਕੇ ਜਵਾਕ ਜਿਹੜੇ ਸੀ ਸਾਰੇ ਫੜਦਾ, ਉਹਨਾਂ ਨੂੰ ਬੁਲਾ ਕੇ ਕੋਲੇ ਟੌਫੀਆਂ ਦਿੰਦਾ, ਕੋਈ ਗੱਲਬਾਤ ਕਰਦਾ, ਤੇ ਉਸ ਤੋਂ ਬਾਅਦ ਪਤਾ ਉਹਨੂੰ ਕੀ ਕਹਿੰਦਾ ਹੁੰਦਾ ਸੀ? ਤੁਸੀਂ ਮੈਨੂੰ ਪਾਪਾ ਕਹੋ।
ਇਸ ਸਫ਼ਰ ਦੇ ਵਿੱਚ ਤੁਹਾਨੂੰ ਵੀ ਬਹੁਤ ਸਾਰੇ ਚੌਰੇ ਲੋਕ ਮਿਲੇ ਹੋਣਗੇ, ਹਨਾ?
ਹਾਂਜੀ।
ਤੁਸੀਂ ਕੋਈ ਕਿੱਸਾ ਸਾਂਝਾ ਕਰਨਾ ਚਾਹੋਗੇ?
ਮੈਂ ਸੋਹਾਣਾ ਸਾਹਿਬ ਗੁਰਦੁਆਰੇ ਜਾਂਦਾ, ਮੱਥਾ ਟੇਕਦਾ ਡੇਲੀ, ਜਾਣੀ ਕਿ ਜ਼ਿਆਦਾਤਰ ਕੋਸ਼ਿਸ਼ ਹੁੰਦੀ ਹੈ ਮੈਂ ਵੀ ਪਾਠ ਕਰਾਂ ਜਾ ਕੇ ਉੱਥੇ ਬੈਠ ਕੇ, ਮੈਨੂੰ ਸਕੂਨ ਮਿਲਦਾ ਵਧੀਆ। ਇੱਕ ਜਮਾ ਬਜ਼ੁਰਗ ਬੰਦਾ ਵੀ ਜਿਹਦੇ ਹੱਥ ਪੈਰ ਕੰਬਦੇ ਸੀ, ਉਹ ਆਇਆ। ਪਹਿਲਾਂ ਤਾਂ ਉਹਨੇ ਦੇਖਿਆ, ਹੱਥ 'ਚ ਉਹਦੇ ਗੁਟਕਾ ਸਾਹਿਬ, ਤੇ ਸ਼ਰਮ ਵਾਲੀ ਗੱਲ ਹੈ ਜਾਣੀ ਕਿ ਮੈਨੂੰ ਤਾਂ ਬਹੁਤ ਗਿਲਟ ਫੀਲ ਹੋਇਆ ਇਹ 'ਚ। ਉਹ ਬੰਦਾ ਉਸ ਕੁੜੀ ਕੋਲੇ ਜਾ ਕੇ ਬੈਠਾ।
ਕੋਈ ਲੇਡੀਜ਼ ਸੀਗੀਆਂ ਜਿਹੜੀਆਂ ਕੱਪੜੇ ਦੇਖ ਰਹੀਆਂ ਸੀ, ਤਾਂ ਮੈਂ ਵੇਖਿਆ ਵੀ ਇੱਕ ਸਿਆਣਾ ਵਿਆਣਾ ਬੰਦਾ ਹੱਥ 'ਚ ਝੋਲਾ ਉਹਦੇ, ਉਹ ਆਇਆ ਔਰ ਇੱਕ ਐਦਾਂ ਇਸ ਪੋਜੀਸ਼ਨ 'ਚ ਖੜੀ ਹੋਈ ਲੇਡੀ ਨੂੰ ਟੱਚ ਕਰਕੇ ਅੱਗੇ ਨਿਕਲ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Chaska TV ਤੇ ਮੈਂ ਸ਼ਾਈਨ। ਫਿਲਮਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ, ਨਵੇਂ-ਨਵੇਂ ਕਨਸੈਪਟਸ ਨੂੰ ਲੈ ਕੇ ਫਿਲਮਾਂ ਜਿਹੜੀਆਂ ਦਰਸ਼ਕਾਂ ਦਾ ਮਨੋਰੰਜਨ ਕਰਦੀਆਂ ਨੇ। ਇੱਕ ਸ਼ਬਦ ਹੈਗਾ ਚੌਰਾ, ਜਿਹੜਾ ਸਾਡੇ ਮਾਲਵੇ ਦੇ ਵਿੱਚ ਸ਼ਾਇਦ ਇੱਕ ਗਾਲ ਦੀ ਤਰ੍ਹਾਂ ਵੀ ਵਰਤਿਆ ਜਾਂਦਾ ਹੈਗਾ, ਪਰ ਇਸ ਸ਼ਬਦ ਦੇ ਅਧੀਨ ਇੱਕ ਫਿਲਮ ਆਉਣ ਜਾ ਰਹੀ ਹੈਗੀ ਹੈ, ਤਾਂ ਉਸ ਫਿਲਮ ਨੂੰ ਲੈ ਕੇ ਸਸਪੈਂਸ ਵੀ ਹੋਊਗਾ ਕਿ ਚੌਰੇ ਦੇ ਵਿੱਚ ਕੀ ਹੋਣ ਜਾ ਰਿਹਾ ਹੈਗਾ, ਕਿਹੋ ਜਿਹਾ ਕਿਹੜਾ ਨਵਾਂ ਕਨਸੈਪਟ ਜਾਂ ਕਿਹੜੀ ਨਵੀਂ ਤੰਜ ਹੈਗੀ ਹੈ ਜਿਹੜੀ ਉਹਨਾਂ ਨੇ ਛੇੜੀ ਹੈਗੀ ਆ। ਤੇ ਸਾਡੇ ਨਾਲ ਰਾਈਟਰ, ਡਾਇਰੈਕਟਰ, ਬਾਈ ਐਕਟਰ ਜਸਪਾਲ ਹੁਰੇ ਵੀ ਸਾਡੇ ਨਾਲ ਨੇ ਤੇ ਬਾਈ ਵਿਰਾਟ ਹੁਰੇ ਸਾਡੇ ਨਾਲ ਨੇ। ਬਾਈ ਜੀ, ਕੀ ਹਾਲ ਚਾਲ ਨੇ? ਪਹਿਲਾਂ ਸਵਾਗਤ।
Thank you ਬਾਈ। ਪਹਿਲਾਂ ਤਾਂ Chaska TV ਦੇਖਦੇ ਸਾਰੇ ਦਰਸ਼ਕਾਂ ਨੂੰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ ਸਾਡੇ ਇਨਵਾਈਟ ਕਰਨ।
ਜੀ, ਸਵਾਗਤ ਹੈ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇੱਥੇ ਆਏ ਪਹਿਲਾਂ ਤਾਂ। ਤੇ ਪਿਆਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, Chaska TV ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਬਾਈ ਜੀ, ਨਵਾਂ ਕਨਸੈਪਟ ਹੈ ਨਾ।
ਤੇ ਹਾਂਜੀ, ਹੁਣ ਦੱਸੋ।
ਪਹਿਲੀ ਗੱਲ ਤਾਂ ਇਹੋ ਜਿਹਾ ਜਿਹੜਾ ਨਾਮ ਸੋਚਣ ਲੱਗੇ ਵੀ ਜਾਂ ਮਤਲਬ ਰੱਖਣ ਲੱਗੇ ਵੀ ਮੈਨੂੰ ਲੱਗਦਾ ਬਹੁਤ ਵਾਰੀ ਮਨ ਦੇ ਵਿੱਚ ਖਿਆਲ ਆਉਂਦੇ ਹੋਣਗੇ ਵੀ ਯਾਰ ਇੱਕ ਕੰਟਰੋਵਰਸ਼ੀਅਲ ਨਾਮ ਹੈਗਾ ਕਹਿ ਸਕਦੇ ਹਾਂ ਹਨਾ, ਚੌਰਾ। ਤੇ ਇਸ ਨਾਮ ਦੇ ਅਧੀਨ ਤੁਸੀਂ ਫਿਲਮ ਲੈ ਕੇ ਆ ਰਹੇ ਹੋ, ਕੀ ਕੁਝ ਹੋਣ ਵਾਲਾ ਉਸ ਦੇ?
ਇਹ ਅਸਲ 'ਚ ਚੌਰਾ ਸ਼ਬਦ ਆਪਾਂ ਸੁਣਨ 'ਚ ਹੀ ਬੋਲਡ ਹੈ ਵੀ ਚੌਰਾ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਬਟ ਇੱਕ ਇਮੋਸ਼ਨ ਨੇ ਇਹਦੇ 'ਚ ਵੀ ਇੱਕ ਬੰਦੇ ਦੀ ਪੂਰੀ ਜਰਨੀ ਹੈ।
ਜੀ
ਵੈਸੇ ਤਾਂ ਹਰੇਕ ਬੰਦਾ ਚੌਰਾ ਹੀ ਹੁੰਦਾ, ਤੇ ਇੱਕ ਜਿਹੜਾ ਬਜ਼ੁਰਗ ਬੰਦਾ ਹੈ, ਚਿੱਟੀ ਦਾੜੀ ਹੁੰਦੀ ਹੈ, ਚੌਰ ਦਾੜੀ ਆ, ਉਹਨੂੰ ਆਪਾਂ ਕਹਿ ਦਿੰਦੇ ਹਾਂ ਵੈਸੇ, ਜਾਣੀ ਕਿ ਆਪਾਂ ਵਰਤਦੇ ਜਿਹੜਾ ਸ਼ਬਦ ਆਪਾਂ।
ਜੀ ਜੀ ਜੀ
ਪਰ ਇਸ 'ਚ ਇਹ ਸੁਣਨ 'ਚ ਹੀ ਬੋਰਡ ਲੱਗਦਾ, ਵੈਸੇ ਇੱਕ ਮੈਸੇਜ ਆ ਬਹੁਤ ਵਧੀਆ ਵੀ ਉਸ ਟਾਈਪ ਦੀ ਗੱਲਬਾਤ ਹੈ ਇਹਦੇ 'ਚ।
ਜੀ ਬਾਈ ਜੀ, ਕਿਵੇਂ ਮਤਲਬ ਕਿਸ ਤਰੀਕੇ ਦਾ ਤੁਹਾਡਾ ਕਿਰਦਾਰ ਰਹਿਣ ਵਾਲਾ ਹੈ ਇਹਦੇ ਵਿੱਚ, ਤੇ ਤੁਹਾਨੂੰ ਕਨਸੈਪਟ ਦੇ ਵਿੱਚ ਕਿਹੜੀ ਚੀਜ਼ ਹੈ ਵੀ ਜਿਹੜੀ ਯਾਰ ਹਾਂ ਲੱਗੀ ਵੀ ਯਾਰ ਤੰਜ ਗਈ, ਇਹ ਮਤਲਬ ਮੇਰੇ ਦਿਲ ਨੂੰ ਛੂ ਗਈ ਵੀ ਇਹ ਚੀਜ਼ ਕਰਨ ਵਾਲੀ ਹੈਗੀ ਹੈ?
ਵੈਸੇ ਤਾਂ ਪੂਰੀ ਸੀਰੀਜ਼ ਹੀ ਇੱਕ ਡਿਫਰੈਂਟ ਕਨਸੈਪਟ ਦੇ ਉੱਤੇ ਹੈ ਨਾ, ਅਲੱਗ ਜੋਨਰ ਹੈ। ਇਹ ਆਪਣੇ ਆਪ 'ਚ ਹੀ ਖਾਸ ਹੈ ਕਿਉਂਕਿ ਵੱਖਰਾ ਜਿਹਾ ਕਿਸਮ ਦਾ ਸਬਜੈਕਟ ਹੈ। ਔਰ ਦੂਸਰੀ ਗੱਲ ਇਹ ਹੈ ਕਿ ਕਰੈਕਟਰ ਸਾਰਿਆਂ ਦੇ ਇਕੁਅਲ ਹੈ, ਕੋਈ ਸਪੈਸ਼ਲ ਕਿਸੇ ਦਾ ਨਹੀਂ ਹੈ, ਪਰ ਹਰ ਇੱਕ ਬੰਦਾ ਆਪਣੇ ਆਪਣੇ ਵਿੱਚ ਖਾਸ ਬਹੁਤ ਹੈ। ਚਾਹੇ ਅਸੀਂ ਕਹਿ ਲਈਏ ਵੀ ਮਤਲਬ ਚੌਰਾ ਸ਼ਬਦ ਨੂੰ ਅਸੀਂ ਗਾਲ ਦੇ ਤਰੀਕੇ ਨਾਲ ਵਰਤਦੇ ਹਾਂ, ਹਨਾ, ਅਸੀਂ ਵੇਖਦੇ ਵੀ ਹਾਂ ਵੀ ਇਦਾਂ ਕਰਕੇ ਕੋਈ ਪਰਸਨ ਕੋਈ ਇਦਾਂ ਦੀਆਂ ਹਰਕਤਾਂ ਕਰਦਾ ਹੈ, ਸਾਰੀ ਉਮਰ ਲਈ ਉਹਦੇ ਤੇ ਲਾਹਨਤਾਂ ਪੈਂਦੀਆਂ ਨੇ ਔਰ ਉਹ ਹੰਢਾਉਂਦਾ ਵੀ ਉਸ ਲਾਹਨਤਾਂ ਨੂੰ, ਠੀਕ ਹੈ ਜੀ। ਤਾਂ ਚੌਰੇ ਜੇ ਇੱਕ ਬੰਦਾ ਨਹੀਂ, ਚਾਰ ਪੰਜ ਜਣੇ ਇਕੱਠੇ ਹੋ ਜਾਣ ਤਾਂ ਕਿੱਦਾਂ ਦਾ ਮਾਹੌਲ ਬਣ ਜਾਂਦਾ ਹੁੰਦਾ, ਹਨਾ। ਕਿਉਂਕਿ ਕਿਤੇ ਨਾ ਕਿਤੇ ਜਿਵੇਂ ਬਾਈ ਗੱਲ ਕਰਦੇ, ਇਹਦਾ ਸਲੋਗਨ ਆ ਵੀ ਹਰ ਇੱਕ ਬੰਦਾ ਹੀ ਕਿਤੇ ਨਾ ਕਿਤੇ ਥੋੜਾ ਬਹੁਤਾ ਚੌਰਾ ਤਾਂ ਹੁੰਦਾ ਹੀ ਹੈ, ਸ਼ਰਾਰਤੀ ਕਹਿ ਸਕਦੇ ਹਾਂ ਉਹਦੇ ਵਿੱਚ ਇਹ ਵੀ ਕਹਿ ਸਕਦੇ ਹਾਂ ਵੀ ਭਾਈ ਉਹ ਬੁਰਾ ਬੁਰਾ ਤੱਕਦਾ ਹਰ ਕਿਸੇ ਬਾਰੇ, ਹਨਾ। ਤਾਂ ਇਸ ਤਰੀਕੇ ਦਾ ਇਹ ਸੀਰੀਜ਼ ਹੈ। ਬਾਕੀ ਜਿਹੜਾ ਚੌਰਾ ਸ਼ਬਦ ਹੈ ਨਾ, ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਚੌਰਾ ਇੱਕ ਗਾਲ ਹੈ, ਤਾਂ ਗਾਲ ਤਾਂ ਹੁੰਦੀ ਗੰਦੀ ਹੈ, ਤੇ ਚੌਰਾ ਸ਼ਬਦ it means ਗੰਦਾ, ਬੋਲਡ ਹੋਇਆ, ਹਨਾ। ਬਟ ਇਹਦੇ ਪਿੱਛੇ ਕੀ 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 ਚੀਜ਼ਾਂ ਹੁੰਦੀਆਂ ਨੇ ਜਾਂ ਉਹਦੀ ਬੈਕਗ੍ਰਾਉਂਡ ਕੀ ਹੁੰਦੀ ਹੈ, ਕਿਵੇਂ ਬੰਦੇ ਨੂੰ ਉਹ ਜਿਹਾ ਨਾਮ ਮਿਲਦਾ ਹੈ। ਕਿਉਂਕਿ ਪਿੰਡਾਂ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਵੀ ਤੁਸੀਂ ਦੇਖਦੇ ਹੋ ਵੀ ਹਰ ਕਿਸੇ ਦਾ ਕੋਈ ਨਾ ਕੋਈ ਨਾਮ ਧਰਿਆ ਜਾਂਦਾ, ਤੇ ਕਿਸੇ ਦਾ ਕੋਈ ਧਰਤਾ, ਕਿਸੇ ਦਾ ਕੋਈ ਧਰਤਾ, ਕਿਸੇ ਨੂੰ ਕਹਿੰਦੇ ਚੌਰਾ ਬੰਦਾ। ਇਹਦਾ ਮਤਲਬ ਇਹ ਹੁੰਦਾ ਵੀ ਭਾਈ ਉਹਦੀਆਂ ਹਰਕਤਾਂ ਸਹੀ ਨਹੀਂ, ਉਹ ਕਿਸੇ ਵੀ ਚੰਗੇ ਬੰਦੇ ਦੇ ਵਿੱਚ ਬੈਠਣ ਵਾਲਾ ਹੈ ਨਹੀਂ।
ਬਚ ਕੇ ਰਹੋ
ਮੈਂ ਨਾ ਤੁਹਾਨੂੰ ਇੱਕ ਰੀਅਲ ਗੱਲ ਦੱਸਦਾ ਵੀਰੇ, ਸਾਡੇ ਪਿੰਡ ਦੀ ਗੱਲ ਹੈ। ਇੱਕ ਜਿਹਦਾ ਵਿਆਹ ਨਹੀਂ ਸੀ ਹੋਇਆ ਵਾ, ਛੜਾ ਵੀ ਸੀ ਨਾਲ, ਪਲੱਸ ਛੜਾ ਤਾਂ ਚੌਰਾ ਹੋਊਗਾ ਹੀ ਹੋਊਗਾ ਨਾ।
ਚੌਰ।
ਉਹ ਛੜਾ ਬੰਦਾ ਹਨਾ, ਉਹਦੇ ਅੰਦਰ ਦੀ ਇੱਕ ਜਿਹੜੀ ਇੱਕ ਹੁੰਦੀ ਨਾ, ਇੱਕ ਤਾਂ ਹੁੰਦੀ ਕਾਮ ਵਾਸਨਾ, ਇੱਕ ਭੁੱਖ ਹੁੰਦੀ ਹੈ ਬਾਈ, ਰਿਸ਼ਤਿਆਂ ਦੀ ਭੁੱਖ। ਉਸ ਬੰਦੇ ਦੇ ਅੰਦਰ ਇੱਕ ਚੀਜ਼ ਦੀ ਭੁੱਖ ਸੀ। ਉਹ ਪਤਾ ਕੀ ਕਰਦਾ ਸੀ? ਨਿੱਕੇ ਨਿੱਕੇ ਜਵਾਕ ਜਿਹੜੇ ਸੀ ਸਾਰੇ ਫੜਦਾ, ਉਹਨਾਂ ਨੂੰ ਬੁਲਾ ਕੇ ਕੋਲੇ ਟੌਫੀਆਂ ਦਿੰਦਾ, ਕੋਈ ਗੱਲਬਾਤ ਕਰਦਾ, ਤੇ ਉਸ ਤੋਂ ਬਾਅਦ ਪਤਾ ਉਹਨੂੰ ਕੀ ਕਹਿੰਦਾ ਹੁੰਦਾ ਸੀ? ਤੁਸੀਂ ਮੈਨੂੰ ਪਾਪਾ ਕਹੋ, ਤੁਸੀਂ ਮੈਨੂੰ ਪਾਪਾ ਕਹੋ। ਤੇ ਜਦੋਂ ਉਹ ਬੱਚੇ ਜਦੋਂ ਪਾਪਾ ਕਹਿੰਦੇ ਤਾਂ ਬੱਚੇ ਉਹ ਕਰਦੇ, ਤਾਂ ਫਿਰ ਉਹ ਖੁਸ਼ ਹੁੰਦਾ, ਉਹਨਾਂ ਨੂੰ ਗਲ ਨਾਲ ਲਾਉਂਦਾ। ਫਿਰ ਉਹ ਬੱਚੇ ਜਾ ਕੇ ਘਰੇ ਦੱਸਦੇ ਵੀ ਮੈਨੂੰ ਐਂ ਕਰਕੇ ਉਹਨਾਂ ਨੇ ਆਹ ਗੱਲ ਕਹੀ, ਮੈਨੂੰ ਪਾਪਾ ਕਹਾਇਆ। ਫਿਰ ਉਸ ਤੇ ਕਲੇਸ਼ ਪੈਂਦੇ, ਲੜਾਈਆਂ ਹੁੰਦੀਆਂ, ਹਨਾ। ਸੋ ਇਹ ਜਿਹੜੇ ਇਦਾਂ ਦੇ ਕੈਟਾਗਰੀ ਦੇ ਪਰਸਨ ਹੁੰਦੇ ਨੇ, ਇਹਨਾਂ ਨੇ ਬਹੁਤ ਵੱਡੇ ਵੱਡੇ ਬਖੇੜੇ ਪਾਏ ਹੋਏ ਨੇ, ਔਰ ਇਹ ਜਿਹਾ ਬੰਦਾ ਕਦੇ ਵੀ ਜਿਹੜਾ ਆਪਣੀ ਜ਼ਿੰਦਗੀ 'ਚ ਸੁਖੀ ਹੋ ਕੇ ਨਹੀਂ ਜਾਂਦਾ। ਔਰ ਇਹ ਜਿਹੜੀ ਸਾਡੇ ਮੱਥੇ ਤੇ ਇੱਕ ਵਾਰੀ ਲੀਕ ਲੱਗ ਗਈ ਨਾ ਕਿਸੇ ਚੀਜ਼ ਦੀ, ਇਹ ਫਿਰ ਪੀੜ੍ਹੀਆਂ ਦਰ ਚੱਲਦੀ ਹੈ। ਉਸੇ ਤਰੀਕੇ ਦੇ ਨਾਲ ਇਹ ਚੌਰਾ ਹੈ, ਬਟ ਇੱਕ ਕਨਸੈਪਟ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਮਿਲਣਗੀਆਂ। ਜਿਹੜਾ ਮੇਰਾ ਕਿਰਦਾਰ ਸੀ ਉਹ ਵੱਖਰਾ ਇਸ ਕਰਕੇ ਹੈ ਕਿ ਉਹ ਲਿਟਲ ਬਿਟ ਫਨੀ ਕਰੈਕਟਰ ਹੈ, ਕਿਉਂਕਿ ਅਕੋਰਡਿੰਗ ਟੂ my body ਮੈਨੂੰ ਇੱਕ ਖਾਣ ਵਾਲਾ ਜਾਂ ਖਾਣ ਸੂਰਾ ਜਿਹਾ ਬੰਦਾ ਬਣਾਇਆ ਗਿਆ। ਉਹ ਬਾਈ ਮੈਨੂੰ ਉਹ ਵੀ ਕਹਿ ਦਿੰਦੇ ਨੇ।
ਤੇ ਬਾਕੀ ਬਈ ਇਹਦੇ 'ਚ ਗੱਲ ਇਹ ਹੈ ਵੀ ਜਿਹੜਾ ਚੌਰਾ ਹਾਈ ਲੈਵਲ ਦਾ ਚੌਰਾ ਹੁੰਦਾ ਵੀ ਉਹਦੇ ਖਿਆਲ ਕੀ ਨੇ, ਵੀ ਉਹਨੂੰ ਫੁਰਨੇ ਕਿਹੋ ਜਿਹੇ ਫੁੱਟਦੇ ਨੇ, ਵੀ ਉਹ ਦਿਮਾਗ ਦੇ ਵਿੱਚ ਸੋਚਦਾ ਕਿਵੇਂ ਹੈ, ਵੀ ਉਹਦਾ ਨਜ਼ਰੀਆ ਕੀ ਹੈ ਔਰਤਾਂ ਨੂੰ ਲੈ ਕੇ, ਸਮਾਜ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਤੇ ਆਪਣੇ ਆਪ ਨੂੰ ਲੈ ਕੇ।
ਮੈਂਟੈਲਿਟੀ ਉਹਦੀ ਕੀ ਹੈ?
ਉਹ ਚੀਜ਼ ਇਹਦੇ ਵਿੱਚ ਬਿਆਨ ਕੀਤੀ ਹੋਈ ਹੈ ਜਿਹੜੀ ਖਾਸ ਆਪਣੀ ਹੈ।
ਤੁਸੀਂ ਕਾਫੀ ਵਿਸ਼ਿਆਂ ਦੇ ਉੱਤੇ ਤੁਸੀਂ ਮਜ਼ਾਕੀਆ ਵੀਡੀਓਜ਼ ਬਣਾਉਣੇ ਹੈਗੇ ਹੋ, ਇਨਫਲੂਐਂਸ ਕਰਦੇ ਹੈਗੇ ਹੋ, ਰੀਲਾਂ ਬਣਾਉਣੇ ਹੋ।
ਹਾਂਜੀ
ਇਹ ਜਿਹੜਾ ਸਫ਼ਰ ਹੈਗਾ ਹਨਾ, ਇਸ ਸਫ਼ਰ ਦੇ ਵਿੱਚ ਤੁਹਾਨੂੰ ਵੀ ਬਹੁਤ ਸਾਰੇ ਚੌਰੇ ਲੋਕ ਮਿਲੇ ਹੋਣਗੇ ਹਨਾ, ਤੁਸੀਂ ਕੋਈ ਕਿੱਸਾ ਸਾਂਝਾ ਕਰਨਾ ਚਾਹੋਗੇ?
ਜੀ, ਹਾਂਜੀ। ਕਿੱਸਾ ਵੈਸੇ ਤਾਂ ਬਈ ਸਾਂਝਾ ਕਰਨ ਵਾਲਾ ਹੈ ਨਹੀਂ, ਤੇ ਕਿਉਂਕਿ ਧਾਰਮਿਕ ਥਾਵਾਂ ਤੇ ਖਾਸ ਕਰਕੇ ਵੀ ਜਿੱਥੇ ਇਹ ਕੰਮ ਨਹੀਂ ਕਰਨਾ ਚਾਹੀਦਾ, ਇਸ ਟਾਈਪ ਦੇ ਬੰਦੇ ਉੱਥੇ ਵੀ ਬਹੁਤ ਕਰਦੇ ਨੇ।
ਹੂੰ ਜੀ, ਕਰਨਾ ਚਾਹੀਦਾ, ਬਿਲਕੁਲ।
ਬਿਲਕੁਲ।
ਮੈਂ ਪਿੱਛੇ ਥੋੜ੍ਹੇ ਟਾਈਮ ਦੀ ਗੱਲ ਹੈ, ਮੈਂ ਸੋਹਾਣਾ ਸਾਹਿਬ ਗੁਰਦੁਆਰੇ ਜਾਂਦਾ, ਮੱਥਾ ਟੇਕਦਾ ਉੱਥੇ ਡੇਲੀ, ਯਾਨੀ ਕਿ ਜ਼ਿਆਦਾਤਰ ਕੋਸ਼ਿਸ਼ ਹੁੰਦੀ ਹੈ ਮੈਂ ਵੀ ਪਾਠ ਕਰਾਂ ਜਾ ਕੇ ਉੱਥੇ ਬੈਠ ਕੇ, ਮੈਨੂੰ ਸਕੂਨ ਮਿਲਦਾ ਵਧੀਆ।
ਜੀ ਜੀ
ਤੇ ਉੱਥੇ ਮੈਂ ਗਿਆ 3:30 ਵਜੇ, ਉੱਥੇ ਉਸ ਟਾਈਮ ਬਹੁਤ ਘੱਟ ਕਰਾਊਡ ਹੁੰਦਾ, 3, 3:30 ਵਜੇ। ਉੱਥੇ ਵੀ ਸਾਈਡ 'ਤੇ ਬੈਠੇ ਦੂਰ ਇੱਕ ਕੁੜੀ ਬੈਠੀ ਸੀ ਤੇ ਗਿਣਵੇਂ ਚੁਣਵੇਂ ਜਿਹੇ ਬੈਠੇ, ਯਾਨੀ ਕਿ ਕਿਉਂਕਿ ਸ਼ਾਮ ਨੂੰ ਤਾਂ ਜ਼ਿਆਦਾ ਰਸ਼ ਹੁੰਦਾ ਵੀ ਹਰੇਕ ਬੰਦਾ ਪਾਠ ਕਰਦਾ ਕਰਾਊਡ 'ਚ। ਇੱਕ ਜਮਾਂ ਬਜ਼ੁਰਗ ਬੰਦਾ ਵੀ ਜਿਹਦੇ ਹੱਥ ਪੈਰ ਕੰਬਦੇ ਸੀ, ਉਹ ਆਇਆ। ਪਹਿਲਾਂ ਤਾਂ ਉਹਨੇ ਦੇਖਿਆ ਹੱਥ 'ਚ ਉਹਦੇ ਗੁਟਕਾ ਸਾਹਿਬ, ਤੇ ਸ਼ਰਮ ਵਾਲੀ ਗੱਲ ਹੈ ਯਾਨੀ ਕਿ ਇਹ ਮੈਨੂੰ ਤਾਂ ਬਹੁਤ ਗਲਤ ਫੀਲ ਹੋਇਆ ਇਹ ਚੀਜ਼ ਤੋਂ। ਉਹ ਬੰਦਾ ਉਸ ਕੁੜੀ ਕੋਲੇ ਜਾ ਕੇ ਬੈਠਾ, ਉਹਦੇ ਹੱਥ 'ਚ ਹੁਣ ਪੜ੍ਹ ਰਿਹਾ ਉਹ ਪਾਠ ਹੈ, ਵੀ ਗੱਲ ਕਰ ਰਿਹਾ, ਵਾਰ-ਵਾਰ ਦੇਖ ਰਿਹਾ। ਉਹ ਕੁੜੀ ਨੇ ਵੀ ਦੇਖਿਆ, ਉਹ ਤਾਂ ਥੋੜ੍ਹਾ ਜਿਹਾ ਰਹਿੰਦਾ ਸੀ ਪਾਠ ਕਰਨ ਵਾਲਾ, ਉਹਨੇ ਵਿਚਾਰੀ ਨੇ ਫਟਾਫਟ ਪਾਠ ਕੀਤਾ ਤੇ ਕਰਕੇ ਹੁਣ ਉਹ ਸਿਆਣੀ ਸੀ, ਉਹਨੂੰ ਪਤਾ ਸੀ ਵੀ ਇਸ ਜਗ੍ਹਾ ਤੇ ਇਹੋ ਜਿਹੀ ਗੱਲ ਕਰਨੀ ਚੰਗੀ ਨਹੀਂ ਲੱਗਦੀ, ਕਿਉਂਕਿ ਵੀ ਆਪਣਾ ਧਰਮ, ਵੀ ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਵੀ ਆਪਣੇ ਗੁਰੂਆਂ ਨੇ ਆਪਣੇ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਵੀ ਆਪਾਂ ਉਹਨਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦੇ। ਤੇ ਵੀ ਉੱਥੇ ਜਾ ਕੇ ਇਹੋ ਜਿਹੇ ਬੰਦੇ, ਜਦੋਂ ਮੇਰੀ ਬੇਨਤੀ ਹੈ ਖਾਸ ਕਰਕੇ ਇਹੋ ਜਿਹੇ ਬੰਦਿਆਂ ਨੂੰ, ਪਲੀਜ਼ ਐਸੀਆਂ ਥਾਵਾਂ ਤੇ ਇਹੋ ਜਿਹਾ ਕੰਮ ਨਾ ਕਰਿਆ ਕਰੋ, ਕਿਉਂਕਿ ਬਹੁਤ ਪਾਕ ਪਵਿੱਤਰ ਥਾਵਾਂ ਹੁੰਦੀਆਂ ਨੇ ਇਹ, ਤੇ ਇੱਥੋਂ ਹਰੇਕ ਬੰਦਾ ਜਦੋਂ ਘਰੋਂ ਤੁਰਦਾ ਵੀ ਉਹ ਦਿਲੋਂ ਤੁਰਦਾ ਤੇ ਅੰਦਰੋਂ ਪਾਠ ਕਰ ਰਿਹਾ ਹੁੰਦਾ, ਵੀ ਉਹਨਾਂ ਨੂੰ ਕਦੇ ਵੀ ਡਿਸਟਰਬ ਨਾ ਕਰੋ, ਵੀ ਘੱਟੋ ਘੱਟ ਉਹ ਥਾਵਾਂ ਤਾਂ ਛੱਡ ਦਿਓ।
ਬਿਲਕੁਲ ਬਿਲਕੁਲ ਬਿਲਕੁਲ।
ਅਸਲ 'ਚ ਗੱਲ ਪਤਾ ਕੀ ਹੁੰਦੀ, ਜਿਵੇਂ ਬਾਈ ਨੇ ਕਿਹਾ ਵੀ ਧਾਰਮਿਕ ਸਥਾਨ ਤੇ ਗਏ ਤੇ ਉੱਦਾਂ ਇਦਾਂ ਦੇਖਿਆ ਨਾ, ਜਿਹੜਾ ਮਾੜਾ ਇਨਸਾਨ ਹੈ ਨਾ ਬਾਈ, ਉਹ ਹਾੜ ਵੀ ਮਾੜਾ ਤੇ ਸਿਆਲ ਵੀ ਮਾੜਾ, ਉਹਨੇ ਮਾੜਾ ਹੀ ਰਹਿਣਾ।
ਉਹਨੇ ਥਾਂ ਥਾਂ ਵੇਖਣਾ, ਉਹਨੇ ਸਵਾਦ ਦੇਖਣਾ।
ਫਿਰ ਉਹਦੇ ਲਈ ਕੋਈ ਇਹ ਬਟ ਹਾਂ, ਉਹਦੇ ਲਈ ਕੋਈ ਜਗ੍ਹਾ ਮੈਟਰ ਹੀ ਨਹੀਂ ਕਰਦੀ। ਬਟ ਜਿਹੜਾ ਦੂਸਰਾ ਪਰਸਨ ਹੈ, ਜਿਹਦੇ ਚਾਹੇ ਉਹ ਲੜਕੀ ਹੈ, ਚਾਹੇ ਔਰਤ ਹੈ, ਚਾਹੇ ਉਹ ਬਜ਼ੁਰਗ ਬੀਬੀ ਹੈ, ਹਨਾ, ਉਹਦਾ ਕੀ ਕਸੂਰ ਹੈ ਉਸ ਚੀਜ਼ ਦੇ ਵਿੱਚ, ਹਨਾ?
ਹਾਂ, ਉਹੀ ਗੱਲ ਹੈ ਨਾ, ਉਹ ਤਾਂ ਡਿਸਟਰਬ ਹੋਈ ਨਾ।
ਉਹ ਤਾਂ ਡਿਸਟਰਬ ਹੋਈ ਨਾ। ਔਰ ਅੱਛਾ ਤੁਸੀਂ ਇਹ ਦੇਖੋ ਐਦਾਂ ਦੀਆਂ, ਹਾਂਜੀ,
ਹੋ ਸਕਦਾ, ਸੌਰੀ ਤੇਰੀ ਗੱਲ ਤੇ, ਹੋ ਸਕਦਾ ਉਹ ਵੀ ਡੇਲੀ ਜਾਂਦੀ ਹੋਵੇ, ਉਦੋਂ ਬਾਅਦ ਉਹ ਕਤਰਾਵੇ
ਕਤਰਾਵੇ,
ਹਾਂ,
ਉਸ ਟਾਈਮ 'ਚ ਵੀ ਮੈਂ ਕਰਾਊਡ ਜਦੋਂ ਕਰਾਊਡ ਹੁੰਦਾ ਉਦੋਂ ਹੀ ਜਾਵਾਂ।
ਬਿਲਕੁਲ
ਕਿਉਂਕਿ ਉਹ ਇੱਕ ਇਨਸਾਨ ਨਾਲ ਮੈਨੂੰ ਲੱਗਦਾ ਹੋਰਾਂ ਦੀਆਂ ਜਿਹੜੀਆਂ ਭਾਵਨਾਵਾਂ ਉਹ ਉਸ ਚੀਜ਼ ਤੋਂ
ਕਿਉਂਕਿ ਹਾਂ,
ਨਜ਼ਰੀਆ ਵੀ ਬਦਲ ਜਾਂਦਾ ਨਾ, ਨਜ਼ਰੀਆ ਵੀ ਬਦਲ ਜਾਂਦਾ ਹਰ
ਦੂਰ, ਹਾਂ, ਨਜ਼ਰੀਆ ਬਦਲਦਾ।
ਕਿਉਂਕਿ ਇਸ ਬੰਦਿਆਂ ਕਰਕੇ ਜਾਣੀ ਕਿ ਵੀ ਇਹਨਾਂ ਨੇ ਧਾਰਮਿਕ ਥਾਵਾਂ ਤੇ ਵੀ ਡਰ ਪਾਤਾ ਇੱਕ ਤਰ੍ਹਾਂ ਦਾ, ਵੀ ਬੰਦਾ ਇਕੱਲਾ ਜਾਣਾ ਕਤਰਾਉਂਦਾ,
ਕਿਸੇ ਦਾ।
ਕਤਰਾਉਂਦਾ।
ਕੱਲਾ ਧਾਰਮਿਕ ਥਾਵਾਂ ਨਹੀਂ, ਮੈਂ ਨਾ ਜਿੱਦਾਂ ਆਪਾਂ ਅਕਸਰ ਕਿਤੇ ਵੀ ਜਿੱਥੇ ਕਰਾਊਡ ਹੁੰਦਾ ਉੱਥੇ ਆਪਾਂ ਵੇਖਦੇ ਹਾਂ ਨਾ, ਤਾਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਇੱਕ ਇੰਸੀਡੈਂਸ ਦੱਸਿਆ, ਇੱਦਾਂ ਨਾ ਅਸੀਂ ਬਾਜ਼ਾਰ ਦੇ ਵਿੱਚ ਗਏ ਤੇ ਬਾਜ਼ਾਰ ਦੇ ਵਿੱਚ ਕੱਪੜਿਆਂ ਦੀ ਸੇਲ ਲੱਗੀ ਹੋਈ ਸੀ, ਕੱਪੜਿਆਂ ਦੀ ਸੇਲ ਲੱਗੀ ਹੋਈ ਸੀ, ਵੱਡੀ ਦੁਕਾਨ ਸੀ ਔਰ ਮੂਹਰੇ ਵਿਚਾਲੇ ਇੱਕ ਕਾਊਂਟਰ ਜਿਹਾ ਬਣਾ ਕੇ ਉਹਦੇ ਉੱਤੇ ਉਹਨਾਂ ਨੇ ਕੱਪੜੇ ਜਿਹੇ ਲਗਾਏ ਹੋਏ ਸੀ।
ਕਿਉਂਕਿ ਇਹੋ ਜਿਹੇ ਬੰਦੇ ਜਦੋਂ ਮਿਲਦੇ।
ਔਰ ਲੇਡੀਜ਼ ਦੀ ਆਦਤ ਹੁੰਦੀ ਆ, ਉਹ ਗਾਹਾਂ ਤੱਕ ਵਾਲੇ ਕੱਪੜੇ ਨੂੰ ਪਹਿਲਾਂ ਚੱਕ ਕੇ ਵੇਖਦੀਆਂ ਨੇ, ਫਰੋਲ ਕੇ ਵੇਖਦੀਆਂ ਨੇ, ਹਨਾ। ਤਾਂ ਉਹ ਇੱਦਾਂ ਮਤਲਬ ਕਿ ਕੋਈ ਲੇਡੀਜ਼ ਸੀਗੀਆਂ ਜਿਹੜੀਆਂ ਕੱਪੜੇ ਦੇਖ ਰਹੀਆਂ ਸੀ, ਤਾਂ ਮੈਂ ਵੇਖਿਆ ਵੀ ਇੱਕ ਸਿਆਣਾ ਬਿਆਣਾ ਬੰਦਾ, ਹੱਥ 'ਚ ਝੋਲਾ ਉਹਦੇ, ਉਹ ਆਇਆ ਔਰ ਇੱਕ ਐਦਾਂ ਇਸ ਪੋਜੀਸ਼ਨ 'ਚ ਖੜੀ ਹੋਈ ਲੇਡੀ ਨੂੰ ਟੱਚ ਕਰਕੇ ਅੱਗੇ ਨਿਕਲ ਗਿਆ। ਔਰ ਉਹ ਕਈ ਵਾਰੀ ਇੱਦਾਂ ਹੁੰਦਾ ਵੀ ਅਸੀਂ ਸ਼ੌਕ ਰਹਿ ਜਾਂਦੇ ਵੀ ਨਾ ਤਾਂ ਅਸੀਂ ਬੋਲ ਸਕਦੇ ਹੁੰਦੇ ਕਿਸੇ ਨੂੰ ਕੁਛ ਨਾ, ਵੀ ਯਾਰ ਹੁਣ ਜੀ ਤਾਂ ਕਰਦਾ ਵੀ ਇਹਦੇ ਮਾਰੀਏ, ਪਰ ਜੇ ਮੈਂ ਬਾਈ ਚਾਂਸ ਗੱਲ ਕਰਦਾ, ਉਹ ਬੀਬੀ ਦੀ ਇੱਜ਼ਤ ਹੈ, ਹੁਣ ਉਹ ਦੱਬੀ ਗਈ, ਭਾਵੇਂ ਉਹਨੂੰ ਪਤਾ ਲੱਗਿਆ ਪਤਾ ਨਹੀਂ, ਪਰ ਜੇ ਕਿਤੇ ਮੈਂ ਮਾਰ ਦਿੰਦਾ ਜਾਂ ਕੋਈ ਹੋਗਾ, ਫਿਰ ਇੱਥੇ ਪਤਾ ਲੱਗ ਜਾਣਾ ਸੀ ਕੀ ਗੱਲ ਹੋਈ ਹੈ।
ਬਿਲਕੁਲ ਕੀ ਗੱਲ,
ਤੇ ਬਹੁਤ ਸਾਰੇ ਸਾਡੇ ਇਦਾਂ ਦੀਆਂ ਲੇਡੀਜ਼ ਹੁੰਦੀਆਂ ਨੇ ਬਾਈ ਜੀ, ਵੀ ਜਿਹੜੀਆਂ ਸਿਰਫ ਇਸੇ ਕਰਕੇ ਨਹੀਂ ਬੋਲਦੀਆਂ ਵੀ ਮੈਂ ਬਦਨਾਮ ਨਾ ਹੋ ਜਾ, ਤੇ ਨਹੀਂ ਤਾਂ ਇਹ ਸੰਤਾਪ ਤਾਂ ਹਰ ਕੋਈ ਹੰਢਾਉਂਦਾ।
ਬਿਲਕੁਲ ਸਹੀ ਗੱਲ, ਬਿਲਕੁਲ।
ਕਿਉਂਕਿ ਖਾਸ ਕਰਕੇ ਬਈ ਚੌਰਾ ਵੈਬ ਸੀਰੀਜ਼ ਦੇਖਣੀ ਬਹੁਤ ਜ਼ਰੂਰੀ ਇਸੇ ਕਰਕੇ ਹੀ ਹੈ ਵੀ ਇਹ ਬੰਦਿਆਂ ਦੀਆਂ ਕਰਤੂਤਾਂ ਤੇ ਇਹ ਬੰਦਿਆਂ ਦੇ ਜਿਹੜੀ ਸੋਚ ਹੈ ਵੀ ਆਪਾਂ ਸਮਾਜ ਦੇ ਵਿੱਚ ਇੱਕ ਆਈਨਾ ਦਿਖਾ ਰਹੇ ਹਾਂ ਵੀ ਆਹ ਸ਼ੀਸ਼ਾ ਹੈ ਭਾਈ, ਦੇਖੋ ਆਪਣੇ ਆਪ ਨੂੰ,
ਦੇਖੋ, ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਵੀ ਤੁਸੀਂ ਆਹੋ ਵੀ ਹਟੋ, ਵੀ ਕੰਟਰੋਲ ਕਰੋ ਤਾਂ ਕਿ ਥੋੜਾ ਬਹੁਤਾ ਸੁਧਾਰ ਆ ਜਾਏ,
ਸੁਧਾਰ ਆ ਸਕੇ, ਕਿਉਂਕਿ ਬਾਕੀ ਦੂਜੀ ਗੱਲ ਇਹ ਵੀ ਹੈਗੀ ਹੈ ਨਾ ਕਿ ਜਿਹੜੀ ਮੰਦਰ, ਮਸੀਤਾਂ, ਮਸਜਿਦਾਂ ਜਾਂ ਜਿਹੜੇ ਗੁਰਦੁਆਰੇ ਸਾਡੇ, ਉਹੀ ਇੱਕ ਇਹੋ ਜਿਹੀ ਥਾਂ ਰਹਿ ਗਏ ਜਿੱਥੇ ਜਾ ਕੇ ਅਸੀਂ ਜਿਹੜੀਆਂ ਬੁਰਾਈਆਂ ਸਾਡੇ ਕੋਲ ਹੈਗੀਆਂ, ਜਦੋਂ ਅਸੀਂ ਉਹਦੇ ਅੰਦਰ ਵੜਦੇ ਹਾਂ ਤਾਂ ਮੈਨੂੰ ਲੱਗਦਾ ਬਾਹਰ ਛੱਡ ਕੇ ਚੱਲਦਾ।
ਹਾਂ,
ਹਰੇਕ ਹੀ
ਖਤਮ ਹੋ ਜਾਂਦੀ।
ਅਸੀਂ ਜਦੋਂ ਜਾਂਦੇ ਗੁਰਦੁਆਰਾ ਸਾਹਿਬ
ਚੰਗਾ ਇਨਸਾਨ, ਚਲੋ ਮੈਂ ਨਹੀਂ ਕਹਿੰਦਾ ਕੋਈ ਚੰਗਾ ਇਨਸਾਨ, ਹਰੇਕ ਇਨਸਾਨ, ਕਿਉਂਕਿ ਬੁਰਾਈ ਹਰੇਕ ਇਨਸਾਨ ਦੇ ਵਿੱਚ ਹੈਗੀ ਹੈ, ਪਰ ਉੱਥੇ ਜਾ ਕੇ ਹਰੇਕ ਬੰਦੇ ਦਾ ਇੱਕ ਕੰਟਰੋਲ ਹੁੰਦਾ ਕਿ ਅਸੀਂ ਜੇ ਗੁਰੂ ਘਰ ਆਏ ਹੈਗੇ ਆ ਤਾਂ ਅਸੀਂ ਉਹਦੇ ਚਰਨੀ ਲੱਗਣੇ ਤੇ ਉਸੇ ਦੀ ਮਤਲਬ ਪੋਜ਼ਿਟਿਵ ਗੱਲਾਂ ਰਹਿਣ ਸਾਡੇ ਕੋਲੇ, ਹਨਾ।
ਬਿਲਕੁਲ ਸਾਨੂੰ ਵਿਰਾਗ ਹੀ ਤਾਂ ਹੀ ਆਉਂਦਾ। ਤੁਸੀਂ ਦੇਖੋ ਕਦੇ ਵੀ ਜਾ ਕੇ ਬੈਠੋਗੇ ਤਾਂ 10 ਮਿੰਟ ਲਈ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਬੈਠ ਜਾਓ, ਚਾਹੇ ਵੀ ਕਿਤੇ ਵੀ ਮੰਦਿਰ ਮਸਜਿਦ ਕਿਤੇ ਵੀ ਜਾ ਕੇ ਤੁਸੀਂ ਬੈਠ ਲਓ, ਜੇ ਤੁਸੀਂ ਸੱਚੇ ਮਨ ਦੇ ਨਾਲ 10 ਮਿੰਟ ਬੈਠੋਗੇ ਨਾ, ਤੁਹਾਡਾ ਮਨ ਭਰਿਆ ਆਊਗਾ, ਤੁਹਾਡੇ ਅੰਦਰੋਂ ਗੱਚ ਉੱਠੂਗਾ ਭਰ ਕੇ ਆਏ, ਤੁਹਾਨੂੰ ਵਿਰਾਗ ਉੱਠੂਗਾ ਵੀ ਜੀ ਕਹਿੰਦਾ ਵੀ ਚੀਕਾਂ ਮਾਰ ਕੇ ਰੋ ਪਾਂ, ਹੈਨਾ।
ਭਰਿਆ
ਤਾਂ ਉਹ ਅਸੀਂ ਸੱਚੇ ਮਨ ਨਾਲ ਜਦੋਂ ਜਾਂਦੇ ਹਾਂ, ਤਾਂ ਜਦੋਂ ਸੱਚੀ ਸੋਚ ਨਾਲ ਸੱਚਾਈ ਟਕਰਾਉਂਦੀ ਹੈ, ਤਾਂ ਫਿਰ ਤਾਂ ਉਹ ਅੰਦਰਲਾ ਸ਼ੈਤਾਨ ਤਾਂ ਰੋਊਗਾ ਨਾ, ਇਸ ਤਾਂ ਸ਼ੈਤਾਨ ਦੇ ਉਹ ਆਗੇ।
ਬਿਲਕੁਲ ਬਿਲਕੁਲ। ਬਈ ਜਦੋਂ ਜਿਹੜੇ ਰੱਬ ਤੋਂ ਡਰਨ ਵਾਲੇ ਹੈਗੇ, ਮੈਨੂੰ ਲੱਗਦਾ ਉਹ ਜੇ ਸਵੇਰੇ 5 ਮਿੰਟ ਵੀ ਜਾ ਕੇ ਆਉਂਦੇ ਤਾਂ ਉਹਨਾਂ ਦਾ ਸਾਰਾ ਦਿਨ ਪੋਜ਼ਿਟਿਵ ਵਾਲਾ ਨਿਕਲਦਾ ਹੈਗਾ, ਹਨਾ।
ਬਿਲਕੁਲ ਬਿਲਕੁਲ
ਪੋਜ਼ਿਟਿਵ ਵਧੀਆ ਨਹੀਂ।
ਉਹ ਜੇ ਲੋਕਾਂ ਨੂੰ ਜਿਹੜੇ ਜਿਵੇਂ ਹੁਣ ਜੇ ਕਹੀਏ ਵੀ ਜਿਹੜੇ ਥਾਂ ਵੇਖਣੀ ਹੀ ਨਹੀਂ, ਹਨਾ, ਜਿਹਦੇ ਅੰਦਰ ਹੀ ਇਹੋ ਜਿਹੀਆਂ ਚੀਜ਼ਾਂ ਵਸ ਚੁੱਕੀਆਂ ਹੈਗੀਆਂ ਨੇ, ਉਹ ਤਾਂ ਪਰਮਾਤਮਾ ਹੀ ਮੱਤ ਮੋੜੇ ਤਾਂ ਮੋੜੇ। ਤੇ ਪਰ ਇਹੋ ਜਿਹੀਆਂ ਜਦੋਂ ਫਿਲਮਾਂ ਜਿਹੜੀਆਂ ਮੈਸੇਜ ਵਾਲੀਆਂ ਫਿਲਮਾਂ ਜੇ ਦੇਖ ਕੇ ਸ਼ਾਇਦ ਜੇ ਉਹ ਤੇ ਮੋੜਾ ਪੈ ਜੇ ਤਾਂ ਮੈਨੂੰ ਲੱਗਦਾ ਸਮਾਜ ਵਾਸਤੇ ਬਹੁਤ ਚੰਗੀ ਗੱਲ ਹੋ।
ਬਿਲਕੁਲ ਬਿਲਕੁਲ।
ਹਾਂਜੀ ਹਾਂ, ਸਹੀ ਗੱਲ ਹੈ ਤੁਹਾਡੀ।
ਬਈ ਜਸਪਾਲ ਭਾਈ, ਜੇ ਤੁਸੀਂ ਜਿਹੜਾ ਤੁਹਾਡਾ ਸਫ਼ਰ ਰਿਹਾ ਹੈਗਾ, ਹਨਾ, ਤੁਸੀਂ ਜਦੋਂ ਰੀਲਾਂ ਵਾਲਾ ਸਫ਼ਰ ਸ਼ੁਰੂ ਕੀਤਾ ਤਾਂ ਤੁਸੀਂ ਮਤਲਬ ਉਦੋਂ ਤੁਹਾਡੇ ਮਾਈਂਡ ਦੇ ਵਿੱਚ ਸੀਗੀਆਂ ਵੀ ਹਾਂ ਯਾਰ ਇੱਕ ਦਿਨ ਇਹੋ ਜਿਹੀਆਂ ਚੀਜ਼ਾਂ ਜਾਂ ਵੱਡੇ ਹੋ ਕੇ ਜਾਂ ਇਹੋ ਜਿਹੇ ਕੰਸੈਪਟ ਵੀ ਅਸੀਂ ਕਰਨੇ ਹੈਗੇ ਆ, ਜਾਂ ਇਹੋ ਜਿਹਾ ਸਿਨੇਮਾ ਅਸੀਂ ਲੋਕਾਂ ਲਈ ਜਾਂ ਮੈਸੇਜ ਵਾਲਾ ਸਿਨੇਮਾ ਅਸੀਂ ਲੈ ਕੇ ਆਵਾਂਗੇ ਕਦੇ?
ਹਾਂਜੀ ਹਾਂਜੀ ਹਾਂ, ਅਸਲ 'ਚ ਬਾਈ ਜਿਹੜਾ ਰੀਲਾਂ ਵਾਲਾ ਸਫ਼ਰ ਸੀ ਨਾ, ਮੈਂ ਤਾਂ ਅੱਕ ਕੇ ਸ਼ੁਰੂ ਕੀਤਾ ਸੀ, ਕਿਉਂਕਿ ਉਸ ਤੋਂ ਪਹਿਲਾਂ ਮੈਂ ਐਜ਼ ਏ ਡਾਇਰੈਕਟਰ ਕੰਮ ਕਰਦਾ ਸੀ, ਗਾਣੇ ਗੁਣੇ ਕਾਫੀ ਕੀਤੇ ਸੀਗੇ, ਤੇ ਮੈਨੂੰ ਲੱਗਿਆ ਵੀ ਨਹੀਂ ਵੀ ਆਪਾਂ ਗਲਤ ਪਾਸੇ ਜਾ ਰਹੇ ਹਾਂ, ਵੀ ਆਪਣੇ ਅੰਦਰ ਕੁਝ ਹੋਰ ਹੈ, ਵੀ ਆਪਾਂ ਕੁਝ ਕਰਨਾ ਚਾਹੁੰਦੇ ਹਾਂ।
ਹੂੰ ਜੀ ਹੂੰ ਹੋਰ
ਤੇ ਕਿਉਂਕਿ ਨਵੇਂ ਬੰਦੇ ਨੂੰ ਤੁਹਾਨੂੰ ਪਤਾ ਹੈ ਵੀ ਮੂਹਰਲੇ ਬੰਦੇ ਦਾ ਵੀ ਕਸੂਰ ਨਹੀਂ ਹੁੰਦਾ, ਜਿੰਨਾ ਟਾਈਮ ਮੂਹਰਲੇ ਬੰਦੇ ਨੂੰ ਇਹ ਨਹੀਂ ਲੱਗਦਾ, ਕਿਉਂਕਿ ਬਿਜ਼ਨਸ ਦਾ ਪਹਿਲਾ ਰੂਲ ਹੀ ਇਹ ਹੈ ਪ੍ਰੋਫਿਟ, ਵੀ ਮੈਨੂੰ ਪ੍ਰੋਫਿਟ ਹੋਣਾ ਚਾਹੀਦਾ।
ਹੂੰ
ਪ੍ਰੋਫਿਟ ਤਾਂ ਹੋਊਗਾ ਜੇ ਉਹ ਬੰਦੇ ਨੇ ਕੁਝ ਕਰਕੇ ਦਿਖਾਇਆ ਹੋਊਗਾ।
ਹੂੰ
ਫਿਰ ਮੈਂ ਸੋਚਿਆ ਵੀ ਜੇ ਕਰਕੇ ਦਿਖਾਉਣਾ ਤਾਂ ਇੱਕ ਵਾਰੀ ਤੈਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਪੈਣਾ, ਵੀ ਆਪਦੀਆਂ ਜਿਹੜੀਆਂ ਗੱਲਾਂ ਨੇ ਉਹ ਲੋਕਾਂ ਅੱਗੇ ਰੱਖਣੀਆਂ ਚਾਹੀਦੀਆਂ ਨੇ, ਵੀ ਜੇ ਜਦੋਂ ਕਿਸੇ ਨੂੰ ਪਸੰਦ ਆ ਗਈਆਂ ਤਾਂ ਉਹਨੇ ਆਪਣੇ ਆਪ ਹੀ ਕਹਿਣਾ ਵੀ ਆ ਜਾ ਜਸਪਾਲ, ਵੀ ਹੁਣ ਆਪਾਂ ਕਰਦੇ ਹਾਂ।
ਜੀ ਹੂੰ ਬਿਲਕੁਲ।
ਤੇ ਇੱਥੇ ਇੰਦਰਜੀਤ ਬਾਈ ਜਾਣੀ ਕਿ ਔਲਖ ਸਾਹਿਬ
ਅਲਖ ਸਾਹਿਬ।
ਹੂੰ
ਉਹ ਆਏ, ਉਹਨਾਂ ਨੇ ਦੇਖਿਆ ਤੇ ਕਿਹਾ, ਤੇ ਉਹਨਾਂ ਦੀ ਮੈਨੂੰ ਇੱਕੋ ਹੀ ਗੱਲ ਹੁਣ ਵੀ ਮੇਰੇ ਜ਼ਿਹਨ 'ਚ ਜਾਣੀ ਕਿ 24 ਘੰਟੇ ਰਹਿੰਦੀ ਹੈ ਵੀ ਮੈਨੂੰ ਜਾਣੀ ਕਿ ਆਪਣੇ ਆਪ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਸੀ ਜਿੰਨਾ ਉਹਨਾਂ ਨੂੰ ਮੇਰੇ ਤੇ ਸੀਗਾ।
ਹੂੰ ਹੂੰ
ਉਹ ਕਹਿੰਦੇ ਯਾਰ ਜਸਪਾਲ ਵੀ ਤੂੰ ਇਹ ਚੀਜ਼ ਕਰ ਲਏਗਾ, ਵੀ ਬਹੁਤ ਘੈਂਟ ਤਰੀਕੇ ਨਾਲ ਕਰੇਗਾ, ਵੀ ਤੂੰ ਕਰ, ਵੀ ਮੇਰੇ ਵੱਲੋਂ ਨਿਸ਼ਚਿੰਤ ਰਹਿ, ਵੀ ਆਪਾਂ ਬਿਜ਼ਨਸ ਲਈ ਨਹੀਂ ਜੁੜ ਰਹੇ ਵੀ ਇਸ ਪ੍ਰੋਜੈਕਟ 'ਚ, ਵੀ ਆਪਣੀ ਸ਼ੁਰੂਆਤ ਹੈ ਜਿਹੜੀ, ਮੈਂ ਤੇਰਾ ਵੱਡਾ ਭਰਾ ਹਾਂ, ਤੇਰੇ ਨਾਲ ਖੜਾ।
ਹੂੰ ਜੀ ਬਿਲਕੁਲ।
ਮੈਨੂੰ ਐ ਲੱਗਿਆ ਵੀ ਸੱਚੀ, ਕਿਉਂਕਿ ਵੀ ਪਰਮਾਤਮਾ ਨਹੀਂ ਕਹਿ ਰਿਹਾ ਹੁੰਦਾ ਵੀ ਚੱਲ ਪੁੱਤ ਵੀ ਮੈਂ ਤੇਰੇ ਨਾਲ ਆ ਯਾਰ, ਵੀ ਤੂੰ ਕਰ ਜੋ ਕਰਨਾ ਚਾਹੁੰਦਾ, ਵੀ ਰੱਬ ਦੇ ਰੂਪ 'ਚ ਵੀ ਇਹ ਬੰਦਾ ਮੇਰੇ ਲਈ ਆਇਆ।
ਅਸਲ 'ਚ ਇੱਕ ਗੱਲ ਮੈਂ ਇਹਨਾਂ ਦੀ ਕਰਦਾ ਗੱਲ ਨਾ, ਗੱਲ ਪਤਾ ਕੀ ਆ ਬਾਈ, ਜਿਹੜਾ ਵੀ ਪਰਸਨ ਜਸਪਾਲ ਬਾਈ ਨੂੰ ਮਿਲਦਾ ਨਾ, ਉਹ ਇਹਨਾਂ ਦਾ ਔਰਾ ਇਹੋ ਜਿਹਾ ਕਿ ਉਹ ਇਹਨਾਂ ਦਾ ਕੀਲਿਆ ਜਾਂਦਾ, ਇਹਨਾਂ ਦਾ ਹੋ ਜਾਂਦਾ। ਔਰ ਅਸੀਂ ਸੈੱਟ ਤੇ ਰਹੇ ਕਿੰਨੇ ਦਿਨ, ਅਸੀਂ ਅੱਜ ਤੋਂ ਨਹੀਂ ਜਾਣਦੇ, ਬਹੁਤ ਸਾਨੂੰ 15-20 ਸਾਲ ਵਾਂਗੂ ਹੋ ਗਏ, ਅਸੀਂ ਪਹਿਲਾਂ ਤੋਂ ਜਾਣਦੇ ਆ। ਤੇ ਅਸੀਂ ਉਦੋਂ ਤੋਂ ਹੀ ਇਹ ਗੱਲ ਮਤਲਬ ਕਿ ਸਾਨੂੰ ਪਤਾ ਹੈ ਵੀ ਇਹਨਾਂ ਨੇ ਨਾ ਤਾਂ ਕਿਸੇ ਨੂੰ ਰੂਡਲੀ ਬੋਲਣਾ, ਨਾ ਕਿਸੇ ਨੂੰ ਦੀ ਨਿੰਦਿਆ ਚੁਗਲੀ ਜੇ ਕੋਈ ਕਰ ਵੀ ਰਿਹਾ ਉਹਨਾਂ ਨੂੰ ਵੀ ਟੋਕ ਦਿੰਦੇ ਵੀ ਨਾ ਕਰੋ ਹਨਾ, ਜਾਂ ਕੋਈ ਉਹ ਕਰਨਾ। ਸੱਚਾਈ ਤੇ ਚੱਲਦੇ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ। ਇਸੇ ਕਰਕੇ ਕੋਈ ਵੀ ਪਰਸਨ ਇਹਨਾਂ ਦੇ ਨਾਲ ਜੁੜਦਾ ਨਾ ਜਿਹੜਾ, ਉਹ ਇਹੀ ਚੀਜ਼ ਨੂੰ ਲੈ ਕੇ ਜੁੜਦਾ ਵੀ ਬਈ ਬੰਦਾ ਸੱਚਾ ਸੁੱਚਾ ਤੇ ਵਧੀਆ ਚੀਜ਼ ਨੂੰ ਕੰਮ ਕਰੂਗਾ। ਉਹ
ਇਹ ਤੁਹਾਡਾ ਬੜਾਪਣ ਹੈ,
ਕਿਆ ਬਾਤ ਹੈ। ਇਹ ਜ਼ਰੂਰੀ ਹੈਗਾ ਕਿਉਂਕਿ ਕੋ ਆਰਟਿਸਟ ਜਦੋਂ ਅਸੀਂ ਕੰਮ ਕਰਦੇ ਹੈਗੇ ਹਾਂ, ਚਲੋ ਇੱਕ ਕੰਮ ਵੀ ਇੱਕ ਵੱਖਰੀ ਹੈਗੀ, ਕੰਮ ਕਰਦੇ ਹੋਏ ਅਸੀਂ ਉਹਨਾਂ ਇਨਸਾਨਾਂ ਨਾਲ ਮਿਲਦੇ, ਮੈਨੂੰ ਲੱਗਦਾ ਜਿਹੜੇ ਪੋਜ਼ਿਟਿਵ ਔਰਾ ਬਣਾਉਂਦੇ, ਤੇ ਉਹ ਬਹੁਤ ਘੱਟ ਲੋਕ ਹੁੰਦੇ, ਤੇ ਜੇ ਤੁਹਾਨੂੰ ਉਹ ਔਰਾ ਮਿਲਿਆ ਹੈਗਾ ਤੇ ਮੈਂ ਕਹਿੰਦਾ ਦੋਨੇ ਜਣੇ ਵਧਾਈ ਦੇ ਪਾਤਰ ਹੈਗੇ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਇਹ ਨਾ ਇਹਨਾਂ ਦੇ ਅੰਦਰ ਇੰਨੀ ਪੋਜ਼ਿਟਿਵਿਟੀ ਹੈ ਨਾ, ਤੁਸੀਂ ਇਹਨਾਂ ਦੇ ਕੋਲ 10 ਮਿੰਟ ਬੈਠੋਗੇ, ਇਹਨਾਂ ਨੇ 10 ਮਿੰਟ ਦੇ ਵਿੱਚ 9 ਮਿੰਟ ਧਰਮ ਦੀ ਗੱਲ ਕਰਨੀ ਹੈ, ਰੱਬ ਦੀ ਗੱਲ ਕਰਨੀ ਹੈ, ਵਾਹਿਗੁਰੂ ਦੀ ਗੱਲ ਕਰਨੀ ਹੈ, ਤੁਹਾਨੂੰ ਪਰਮਾਤਮਾ ਬਾਰੇ ਦੱਸਣਾ, ਇਹਨਾਂ ਨੇ ਆਹ ਗੱਲਾਂ ਕਰਨੀਆਂ ਨੇ।
ਕਿਉਂਕਿ
ਕਿਆ
ਫਿਰ ਉਹਨਾਂ ਨੇ ਉਸ ਤੋਂ ਬਾਅਦ ਜੇ ਅਸੀਂ ਕਹਿ ਦਈਏ ਵੀ ਆਹ ਬਾਈ ਆਹ ਰੀਲ ਨਹੀਂ ਚੱਲੀ ਮੇਰੀ, ਹੁਣ ਹੁੰਦਾ ਕਿਤੇ ਨਾ ਕਿਤੇ ਰੀਲਾਂ ਕਰਦੇ ਆ ਤਾਂ ਜੇ ਉਹ ਕਰਦੇ ਆ, ਕੋਈ ਨਹੀਂ, ਇੱਕ ਨਹੀਂ ਚੱਲੀ ਅਗਲੀ ਚੱਲ ਪਈ।
ਜੀ
ਮਤਲਬ ਇੰਨਾ ਇਹਨਾਂ ਦੇ ਅੰਦਰ ਠੰਮਾ ਪੈਦਾ ਹੋ ਗਿਆ, ਜਾਂ ਪਤਾ ਨਹੀਂ ਉਹ ਕਿੱਦਾਂ ਆਈ ਉਹ ਚੀਜ਼ ਇੰਨੀ ਇੰਨੀ ਜ਼ਿਆਦਾ ਹਨਾ, ਵੀ ਜਿਵੇਂ ਕਹ ਲਓ ਵੀ ਹਰ ਚੀਜ਼ ਪ੍ਰਤੀ ਇੰਨਾ ਜ਼ਿਆਦਾ ਠਹਿਰਾਓ ਆ ਗਿਆ ਲਾਈਫ ਦੇ ਵਿੱਚ, ਜਾਂ ਉਹਨਾਂ ਨੇ ਹੰਢਾ ਲਿਆ ਉਹ ਸਾਰਾ ਕੁਝ ਦੇਖ ਲਿਆ ਬਹੁਤ ਵੱਡਾ ਕਰਕੇ ਵੀ, ਹਨਾ। ਤਾਂ ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਐਕਸਪੀਰੀਅੰਸ ਹੈ ਇਸ ਚੀਜ਼ ਦਾ ਵੀ ਜਿਹਦੇ ਕਰਕੇ ਸ਼ਾਂਤ, ਮਤਲਬ ਇਹਨਾਂ ਦਾ ਮਾਹੌਲ ਸ਼ਾਂਤ ਰਹਿੰਦਾ।
ਜੀ
ਨਹੀਂ, ਬਾਕੀ ਇਹ ਬਈ ਵੀ ਜਿਵੇਂ ਸਿਆਣੇ ਜਾਣੀ ਕਿ ਆਪਾਂ ਨੂੰ ਕਹਾਵਤਾਂ ਹੈਗੀਆਂ ਨੇ, ਬਾਣੀ 'ਚ ਵੀ ਲਿਖਿਆ ਹੈ ਵੀ ਜੋ ਬੀਜੇਗਾ ਉਹੀ ਵੱਢੇਗਾ।
ਵੱਡੇ।
ਵੀ ਜਦੋਂ ਤੁਹਾਨੂੰ ਇਹ ਚੀਜ਼ ਪਤਾ ਹੈ ਵੀ ਚੰਗਾ ਸੋਚੋ, ਚੰਗਾ ਕਰੋ, ਤਾਂ ਤੁਹਾਡੇ ਨਾਲ ਚੰਗਾ ਹੀ ਹੋਣਾ। ਵੀ ਉਸ ਮਾਹੌਲ 'ਚ ਹੀ ਰਹੋ ਤੁਸੀਂ 24 ਘੰਟੇ, ਵੀ ਜੇ ਪੋਜ਼ਿਟਿਵਿਟੀ ਸਪਰੈਡ ਕਰੋਗੇ ਤਾਂ ਤੁਹਾਨੂੰ ਵੀ ਪੋਜ਼ਿਟਿਵਿਟੀ ਮਿਲੂਗੀ ਅੱਗੋਂ।
ਬਿਲਕੁਲ ਉਸ ਜੇ ਕਰਮ ਵਾਪਸ ਨਹੀਂ ਲੈਣਾ ਤਾਂ ਜੇ ਲੈਣਾ ਵੀ ਆ, ਕਿਉਂਕਿ ਦੋਨੇ ਪਾਸੇ ਦੋਨੇ ਪੱਖ ਹੀ ਹੁੰਦੇ ਹੈਗੇ, ਤਾਂ ਤੁਹਾਨੂੰ ਉਸੇ ਲੀਹਾਂ ਤੇ ਚੱਲਣਾ ਪੈਣਾ। ਜਿਵੇਂ ਕਰੋ ਜੇ ਚੰਗਾ ਬੀਜੋਗੇ ਤਾਂ ਉਹੀ ਵੱਢ ਲਓਗੇ, ਹਨਾ।
ਉਹੀ ਵੱਢਾਂਗੇ ਬਿਲਕੁਲ।
ਤੇ ਇਹ ਜਿਹੜੀ ਹੁਣ ਚੌਰਾ ਹੈਗੀ ਹੈ, ਇਹ ਬਾਈ ਹੋਰਾਂ ਨੇ ਬੀਜੀ ਹੈਗੀ ਹੈ, ਤੇ ਉਹਦੇ ਵਿੱਚ ਮੈਸੇਜ ਵੀ ਬਹੁਤ ਨੇ, ਉਹਦੇ ਚ ਖਾਦਾਂ ਵੀ ਬਹੁਤ ਪਾਈਆਂ ਨੇ ਇਹਨਾਂ ਨੇ, ਹਨਾ। ਤੇ ਉਹ ਜਿਹੜੀ ਫਸਲ ਬਣ ਕੇ ਜਿਹੜੀ ਤਿਆਰ ਹੋਈ ਹੈਗੀ ਹੈ, ਤੇ ਉਹ ਮੈਨੂੰ ਲੱਗਦਾ ਸਮਾਜ ਵਾਸਤੇ ਸੇਧ ਦਊਗੀ, ਇੱਕ ਸੇਧ ਵਾਲਾ ਮੈਸੇਜ ਦੇ ਕੇ ਜਾਊਗੀ। ਤੇ ਐਂਟਰਟੇਨ ਤਾਂ ਜਿਹੜਾ ਕਰਨਾ ਹੀ ਕਰਨਾ ਹੈਗਾ, ਕਿਉਂਕਿ ਸਾਰੇ ਬਹੁਤ ਚੰਗੇ ਐਂਟਰਟੇਨਰ ਨੇ।
ਕਰਨਾ
ਇਹਨਾਂ ਨੇ ਆਲਰੇਡੀ ਆਪਦੇ ਆਪ ਨੂੰ ਪ੍ਰੂਫ ਕੀਤਾ ਹੋਇਆ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓਜ਼ ਦੇ ਨਾਲ, ਆਪਣੇ ਸੋਸ਼ਲੀ ਮੈਸੇਜ ਦੇ ਨਾਲ, ਚਾਹੇ ਉਹ ਕਮੇਡੀ ਦੇ ਵਿੱਚ ਦੰਦ ਕੱਸਦੇ ਹੋਣ। ਪਰ ਆਹ ਜਿਹੜਾ ਇੱਕ ਸੀਰੀਅਸ ਮੁੱਦੇ ਦੇ ਉੱਤੇ ਫਿਲਮ ਆ ਰਹੀ ਹੈਗੀ ਆ, ਸੌਰੀ ਵੈਬ ਸੀਰੀਜ਼ ਆ ਰਹੀ ਹੈਗੀ ਆ, ਮਾਫੀ ਚਾਹੁੰਦਾ, ਤੇ ਇਹ ਵੈਬ ਸੀਰੀਜ਼ ਤੁਸੀਂ ਜ਼ਰੂਰ ਦੇਖਣੀ ਹੈਗੀ ਆ। ਬਾਈ, ਜਾਂਦੇ ਜਾਂਦੇ ਕੀ ਅਪੀਲ ਕਰਨਾ ਚਾਹੋ?
ਤੇ ਮੇਰੀ ਬੇਨਤੀ ਹੈ, ਰਿਕੁਐਸਟ ਹੈ ਵੀ ਕਿਉਂਕਿ ਇਹ OTT ਕਿਸੇ ਪਲੇਟਫਾਰਮ ਤੇ ਨਹੀਂ ਆ ਰਹੀ, ਸਿਰਫ ਤੇ ਸਿਰਫ YouTube ਤੇ ਆ ਰਹੀ ਹੈ। YouTube ਤੇ ਕਿਉਂ ਆ ਰਹੀ ਹੈ? ਅਸੀਂ ਸਾਰੀ ਟੀਮ ਨੇ ਸੋਚਿਆ ਵੀ ਕਿਉਂਕਿ ਲੋਕਾਂ ਲਈ ਬਣਾਈ ਹੈ, ਵੀ YouTube ਹਰੇਕ ਦੇ ਫੋਨ ਦੇ ਵਿੱਚ ਹੈ, ਹਰੇਕ ਕੋਲੇ ਹੈ। ਇਸੇ ਕਰਕੇ ਅਸੀਂ ਤੁਹਾਡੇ ਤੇ ਵਿਸ਼ਵਾਸ ਕਰਕੇ ਵੈਬ ਸੀਰੀਜ਼ ਬਣਾਈ ਹੈ। ਹੁਣ ਪਲੀਜ਼ ਸਾਰੇ ਜਾਣੇ ਦੇਖਿਓ, ਆਪਣੇ ਰਿਵਿਊ ਜ਼ਰੂਰ ਦਿਓ, ਤੇ ਜੇ ਕੋਈ ਤੁਹਾਡੇ ਆਸੇ-ਪਾਸੇ ਇਦਾਂ ਦਾ ਚੌਰਾ ਬੰਦਾ, ਉਹਨੂੰ ਜ਼ਰੂਰ ਦਿਖਾਓ।
ਜੀ
ਹੋ ਸਕਦਾ ਹੈ ਵੀ ਥੋੜਾ ਬਹੁਤਾ ਉਹਦੇ ਤੇ ਅਸਰ ਕਰ ਜੇ, ਵੀ ਥੋੜਾ ਬਹੁਤਾ ਉਹਦਾ ਨਜ਼ਰੀਆ ਔਰਤਾਂ ਨੂੰ ਲੈ ਕੇ ਥੋੜਾ ਜਿਹਾ ਵੀ ਠੀਕ ਹੋ ਜੇ, ਤਾਂ ਅਸੀਂ ਕਿਤੇ ਨਾ ਕਿਤੇ ਸਫਲ ਹੋ ਜਾਵਾਂਗੇ ਉਹ ਚੀਜ਼।
ਅਸਰ।
ਕਿਆ ਨਹੀਂ
ਬਿਲਕੁਲ, ਬਾਈ ਜੀ ਨੇ ਜਿਵੇਂ ਗੱਲ ਕਹੀ, ਮੈਂ ਉਹਨਾਂ ਦੇ ਨਾਲ ਐਗਰੀ ਕਰਦਾ ਹਨਾ ਵੀ ਚੌਰਾ ਵੈਬ ਸੀਰੀਜ਼ ਇਦਾਂ ਦੀ ਹੈ ਜਿਨ੍ਹਾਂ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ, ਚੌਰਾ ਸ਼ਬਦ ਦਾ ਮਤਲਬ ਇਹ ਨਹੀਂ ਵੀ ਤੁਸੀਂ ਬੋਲਡ ਹੋ ਜਾਓ ਔਰ ਤੁਹਾਨੂੰ ਇਹਦੇ ਵਿੱਚ ਬਹੁਤ ਕੁਝ ਗਲਤ ਦਿਖੂਗਾ, ਇਦਾਂ ਦਾ ਕੁਝ ਨਹੀਂ। ਸਾਰੇ ਪਰਿਵਾਰ ਵਾਲੇ ਆ, ਆਪਣੇ ਪਰਿਵਾਰ ਨੂੰ ਧਿਆਨ 'ਚ ਰੱਖ ਕੇ ਹੀ ਵੈਬ ਸੀਰੀਜ਼ ਲਿਖੀ ਗਈ ਸੀ, ਉਦਾਂ ਹੀ ਫਿਲਮਾਈ ਗਈ ਆ। ਬਟ ਜਿਵੇਂ ਕਹਿ ਲਓ ਵੀ ਉਸ ਚੀਜ਼ ਨੂੰ ਫਿਲਮਾਉਣਾ ਤੇ ਦਿਖਾਉਣਾ, ਉਹ ਇੱਕ ਡਾਇਰੈਕਟਰ ਦਾ ਆਪਣਾ ਵਿਜ਼ਨ ਸੀ ਵੀ ਮੈਂ ਸਭ ਕੁਝ ਦਿਖਾ ਵੀ ਦੇਵਾਂ ਆਡੀਅੰਸ ਨੂੰ, ਜੋ ਮੈਂ ਕਹਿਣਾ ਚਾਹੁੰਦਾ ਉਹ ਦੱਸ ਵੀ ਦੇਵਾਂ, ਤੇ ਕੁਝ ਐਦਾਂ ਦਾ ਵੀ ਨਾ ਲੱਗੇ ਕਿ ਮੇਰੀ ਆਡੀਅੰਸ ਕੱਲ੍ਹ ਨੂੰ ਮੈਨੂੰ ਇਹ ਗੱਲ ਆਖਦੇ ਵੀ ਯਾਰ ਆਹ ਤਾਂ ਸੀਨ ਮੈਂ ਨਹੀਂ ਦੇਖ ਸਕਿਆ ਪਰਿਵਾਰ ਦੇ ਵਿੱਚ, ਵੀ ਐਦਾਂ ਦਾ ਕੁਝ ਨਹੀਂ ਹੈ। ਪਰ ਪਰਿਵਾਰ 'ਚ ਬੈਠ ਕੇ ਔਰ ਇਮੋਸ਼ਨਲ ਕਰ ਦੇਣ ਵਾਲੀ ਸਟੋਰੀ ਹੈ। ਤੁਹਾਨੂੰ ਤੁਸੀਂ ਜਦੋਂ ਵੇਖੋਗੇ ਨਾ, ਮੈਂ ਦਰਸ਼ਕਾਂ ਨੂੰ ਇਹ ਗੱਲ ਕਹਿਣਾ ਵੀ ਜੇ ਤੁਸੀਂ ਵੇਖੋਗੇ ਨਾ, ਮੈਂ ਗਰੰਟੀ ਕਰਦਾ ਕਿ ਜੇ ਅੰਦਰੋਂ ਨਾ ਹਲੂਣੇਗੇ ਤਾਂ ਮੇਰਾ ਨਾਮ ਵਟਾ ਦਿਓ, ਵੀ ਇੰਨਾ ਇਹਦੇ ਵਿੱਚ ਤੁਹਾਨੂੰ ਵੱਖਰਾਪਣ ਦੇਖਣ ਨੂੰ ਮਿਲੂਗਾ।
ਕਿਆ ਕਿਆ ਬਾਤ ਹੈ। ਤੇ ਗੱਲ ਤੁਸੀਂ ਸੁਣ ਲਈ ਹੈਗੀ, ਸਾਨੂੰ ਸਾਡੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੌਰਾ ਦੇਖਣੀ ਨਾ ਭੁੱਲਿਓ। ਸਾਨੂੰ ਦਿਓ ਇਜਾਜ਼ਤ, ਦੇਖਦੇ ਰਹੋ Chaska TV.
ਸਤਿ ਸ਼੍ਰੀ ਅਕਾਲ।
Thank you.
ਸਤਿ ਸ਼੍ਰੀ ਅਕਾਲ।